ਜਲੰਧਰ ਨੈਸ਼ਨਲ ਹਾਈਵੇ ਤੇ ਸਥਿਤ ਪੰਜਾਬ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ ਦੇ ਸਮੂਹ ਮੁਲਾਜ਼ਮਾਂ ਵੱਲੋਂ ਸਵੇਰੇ ਦਸ ਵਜੇ ਅਣਮਿੱਥੇ ਸਮੇਂ ਲਈ ਲੋਕਾਂ ਲਈ ਟੋਲ ਫਰੀ ਕਰ ਦਿੱਤਾ ਗਿਆ। ਇਸ ਮੌਕੇ ਸਾਰੇ ਛੋਟੇ ਵੱਡੇ ਵਾਹਨ ਟੋਲ ਟੈਕਸ ਦਿੱਤੇ ਲਗਾਏ ਜਾ ਰਹੇ ਹਨ ਅਤੇ ਟੋਲ ਕਰਮਚਾਰੀਆਂ ਵੱਲੋਂ ਟੋਲ ਪਲਾਜ਼ਾ ਤੇ ਧਰਨਾ ਲਗਾ ਕੇ ਕੰਪਨੀ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਜਿਸ ਜਿਸ ਦੀ ਅਗਵਾਈ ਸਹਿਕਾਰ ਗਲੋਬਲ ਲਿਮਟਿਡ ਕੰਪਨੀ ਦੇ ਮੁਲਾਜ਼ਮਾਂ ਦੇ ਸੂਬਾ ਪ੍ਰਧਾਨ ਦਰਸ਼ਨ ਸਿੰਘ ਲਾਡੀ ਅਤੇ ਲਾਡੋਵਾਲ ਮੁਲਾਜ਼ਮ ਜਥੇਬੰਦੀ ਦੇ ਪ੍ਰਧਾਨ ਬਚਿੱਤਰ ਸਿੰਘ ਨੇ ਕੀਤੀ। ਇਸ ਮੌਕੇ ਦੋਨਾਂ ਨੇ ਸਾਂਝੇ ਤੌਰ ਤੇ ਦੱਸਿਆ, ਅਸੀਂ ਕੰਪਨੀ ਨੂੰ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਵਾਧਾ ਕਰਨ ਲਈ ਵਾਰ-ਵਾਰ ਕਿਹਾ, ਪਰ ਕਿਸੇ ਵੀ ਉੱਚ ਅਧਿਕਾਰੀਆਂ ਦੇ ਸਿਰ ਤੇ ਜੂੰ ਤੱਕ ਨਹੀਂ ਸਰਕੀ। ਪ੍ਰਧਾਨ ਦਰਸ਼ਨ ਸਿੰਘ ਲਾਡੀ ਤੇ ਬਚਿੱਤਰ ਸਿੰਘ ਨੇ ਕਿਹਾ ਕਿ ਸਾਡੇ ਮੁਲਾਜ਼ਮ ਸਾਥੀਆਂ ਤੋਂ ਪਿਛਲੇ ਕਾਫੀ ਸਮੇਂ ਤੋਂ ਘੱਟ ਤਨਖਾਹਾਂ ਦੇ ਕੇ ਉਹਨਾਂ ਤੋਂ ਵੱਧ ਕੰਮ ਲਿਆ ਜਾ ਰਿਹਾ ਹੈ, ਪਰ ਕੰਪਨੀ ਵੱਲੋਂ ਨਾ ਤਾਂ ਸਾਡੀਆਂ ਹੱਕੀ ਮੰਗਾਂ ਵੱਲ ਕੋਈ ਧਿਆਨ ਦਿੱਤਾ ਗਿਆ ਤੇ ਨਾ ਹੀ ਮੁਲਾਜ਼ਮਾਂ ਦੀ ਤਨਖਾਹ ਵਿੱਚ ਵਾਧਾ ਕੀਤਾ ਗਿਆ, ਜਿਸ ਦੇ ਵਿਰੋਧ ਵਜੋਂ ਟੋਲ ਪਲਾਜ਼ਾ ਲਾਡੋਵਾਲ ਫ੍ਰੀ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਜੇ ਕੰਪਨੀ ਨੇ ਸਾਡੀਆਂ ਜਾਇਜ਼ ਮੰਗਾਂ ਵੱਲ ਧਿਆਨ ਦੇ ਕੇ ਨਾ ਮੰਨੀਆਂ ਤਾਂ ਪੰਜਾਬ ਦੇ ਚੁਰੰਜਾ ਟੋਲ ਪਲਾਜ਼ਾ ਬੰਦ ਕੀਤੇ ਜਾਣਗੇ। ਟੋਲ ਪਲਾਜ਼ਾ ਦੇ ਮੁਲਾਜ਼ਮਾਂ ਦੇ ਧਰਨੇ ਨੂੰ ਸਮਰਥਨ ਦੇਣ ਲਈ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂ ਤੇ ਵਰਕਰ ਵੱਡੀ ਗਿਣਤੀ ਵਿੱਚ ਪਹੁੰਚੇ। ਇਸ ਸਮੇਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਅਤੇ ਪੁਲਿਸ ਕਰਮਚਾਰੀ ਵੱਲੋਂ ਸੁਰੱਖਿਆ ਤੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਮੌਕੇ ਪੂਰੇ ਪੰਜਾਬ ਦੇ ਟੋਲ ਪਲਾਜ਼ਾ ਆਗੂ ਅਤੇ ਵਰਕਰ, ਜਿਨ੍ਹਾਂ ਵਿੱਚ ਲੜਕੀਆਂ ਵੀ ਸ਼ਾਮਲ ਸਨ, ਉਹਨਾਂ ਤੋਂ ਇਲਾਵਾ ਬੀਕੇਯੂ ਰਾਜੇਵਾਲ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਨਰਿੰਦਰ ਸਿੰਘ ਸਹੋਤਾ, ਤੀਰਥ ਸਿੰਘ ਬਾਸੀ, ਜਸਮੇਰ ਸਿੰਘ ਢੀਂਡਸਾ ਬਲਾਕ ਪ੍ਰਧਾਨ ਫਿਲੌਰ ਅਤੇ ਹੋਰ ਮੌਜੂਦ ਸਨ। ਫਿਲੌਰ ਤੋਂ ਸੀਨੀਅਰ ਪੱਤਰਕਾਰ ਸੁਸ਼ੀਲ ਅਹੂਜਾ ਦੀ ਰਿਪੋਰਟ।
ਸੂਬਾ ਪ੍ਰਧਾਨ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ। ਸਾਨੂੰ ਅਣਮਿੱਥੇ ਸਮੇਂ ਲਈ ਧਰਨਾ ਲਾਉਣ ਲਈ ਇਸ ਲਈ ਮਜਬੂਰ ਹੋਣਾ ਪਿਆ ਕਿ ਸਾਡੇ ਜਿਹੜੇ ਕਿਰਤ ਕਾਨੂੰਨਾਂ ਮੁਤਾਬਕ ਹੱਕ ਨੇ, minimum wage, P F, E S I, welfare ਵਰਗੀਆਂ ਸਹੂਲਤਾਂ ਨੇ, ਉਹ ਪ੍ਰੋਵਾਈਡ ਨਹੀਂ ਕੀਤੀਆਂ ਜਾਂਦੀਆਂ। ਕਰਮਚਾਰੀਆਂ ਤੋਂ ਗੁੰਡਾਗਰਦੀ ਨਾਲ, ਧੱਕੇ ਨਾਲ ਜਿਹੜਾ ਹੈਗਾ ਪ੍ਰੈਸ਼ਰ ਪਾ ਕੇ ਇੱਥੇ ਕੰਮ ਕਰਵਾਇਆ ਜਾ ਰਿਹਾ। ਇਸ ਕਰਕੇ ਅੱਜ ਸਾਨੂੰ ਮਜਬੂਰਨ ਜਿਹੜਾ ਇਸ ਧਰਨੇ ਦਾ ਰੁਖ ਅਖਤਿਆਰ ਕਰਨਾ ਪੈ ਗਿਆ।
ਇਹ ਧਰਨਾ ਜਿਹੜਾ ਕਿੰਨਾ ਚਿਰ ਜਾਰੀ ਰਹੇਗਾ ਜੀ?
ਇਹ ਅ, ਅਣਮਿੱਥੇ ਸਮੇਂ ਲਈ ਧਰਨਾ, ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਪੰਜਾਬ ਦੇ ਹੋਰ ਜਿੰਨੇ ਵੀ ਟੋਲ ਪਲਾਜ਼ੇ ਨੇ, ਸਾਰਿਆਂ ਨੂੰ ਫਰੀ ਕਰਾਂਗੇ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਅਹਿਮ ਕਾਰਨ ਨੇ ਟੋਲ ਫ੍ਰੀ ਕਰਨ
ਅਸੀਂ ਨੈਸ਼ਨਲ ਹਾਈਵੇ ਦੇ ਦਫ਼ਤਰਾਂ ਦਾ ਘਿਰਾਅ ਕਰਾਂਗੇ ਤੇ ਪੰਜਾਬ ਦੇ ਜਿੰਨੇ ਅ, ਨੈਸ਼ਨਲ ਹਾਈਵੇ ਦੇ ਪੀਆਈਯੂ ਦੇ ਦਫ਼ਤਰ ਨੇ, ਸਾਰਿਆਂ ਦੇ ਅੱਗੇ ਅਸੀਂ ਐਜੀਟੇਸ਼ਨ ਕਰਕੇ ਨਾਲ ਦੀ ਨਾਲ ਜਿੰਨੇ ਪੰਜਾਬ ਦੇ ਨੈਸ਼ਨਲ ਹਾਈਵੇ ਨੇ, ਉਹਨਾਂ ਤੇ ਪੱਕੇ ਤੌਰ ਤੇ ਜਾਮ ਵੀ ਲਾਵਾਂਗੇ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਤੁਸੀਂ ਕੀ ਕਰੋਗੇ?
ਬਿਲਕੁਲ ਅਸੀਂ ਵੱਡੇ ਐਕਸ਼ਨ ਲਵਾਂਗੇ ਜੀ।
ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਆਪਣਾ ਰੋਸ ਜ਼ਾਹਰ ਕਰ ਰਹੇ ਨੇ, ਆਗੂ ਇੱਥੇ ਪਹੁੰਚੇ ਨੇ।
ਸਾਡੀ ਮੀਟਿੰਗ ਹੋਊਗੀ ਪੰਜ ਵਜੇ ਤੋਂ ਬਾਅਦ, ਅਸੀਂ ਪਰਿਵਾਰਾਂ ਸਮੇਤ ਟੋਲ ਪਲਾਜ਼ੇ ਦੇ ਉੱਪਰ ਬੈਠਾਂਗੇ। ਇਸ ਟੋਲ ਪਲਾਜ਼ੇ ਨੂੰ ਲਾਡੋਵਾਲ ਦੇ ਨੂੰ ਜਿੰਦਾ ਲਾ ਕੇ ਜਾਵਾਂਗੇ।
ਤੁਹਾਡੀ ਮੈਨੇਜਮੈਂਟ ਨਾਲ ਗੱਲ ਹੋਈ ਕੋਈ?
ਮੈਨੇਜਮੈਂਟ ਗੱਲ ਕਰਦੀ ਆ, ਪਰ ਉਹ ਕਮਰੇ 'ਚ ਬੈਠ ਕੇ ਕਰਦੀ ਆ।
ਝੰਡੇ ਫੜੇ ਹੋਏ ਨੇ ਔਰ ਲਗਾਤਾਰ ਆਪਣਾ ਰੋਸ ਉਹਨਾਂ ਵੱਲੋਂ ਜ਼ਾਹਰ ਕੀਤਾ ਜਾ ਰਿਹਾ।
ਅਸੀਂ ਕਿਹਾ ਵੀ ਕੰਮ ਗੱਲ ਉਹ ਕਰੋ ਜਿਹੜੀ ਕਿਰਤੀਆਂ ਦੇ ਹੱਕ ਦੀ ਆ।
ਤਮਾਮ ਜਿਹੜੇ ਵਾਹੀਕਲਸ ਨੇ, ਉਹ ਬਿਨਾਂ ਟੋਲ ਦੇ ਉੱਤੇ, ਬਿਨਾਂ ਪਰਚੀ ਤੋਂ।
ਅਸੀਂ ਹੱਕਾਂ ਲਈ, ਕਿਰਤੀਆਂ ਦੇ ਸੰਘਰਸ਼ ਲਈ ਇੱਥੇ ਬੈਠੇ ਆ, ਕਿਰਤੀਆਂ ਦੀ ਗੱਲ ਕਰਨ ਲਈ ਬੈਠੇ ਆ। ਅਸੀਂ ਇਕੱਲੇ ਇਕੱਲੇ ਬੰਦੇ ਆਪਣੇ ਦਫ਼ਤਰਾਂ 'ਚ ਬੈਠ ਕੇ ਗੱਲ ਕਰਨ ਵਾਲੇ ਨਹੀਂ ਹੈਗੇ। ਕਮੇਟੀ ਨਾਲ ਗੱਲ ਕਰੇ, ਕਮੇਟੀ ਦਾ ਜੋ ਫੈਸਲਾ ਹੋਊਗਾ ਉਹ।
ਗੱਲਬਾਤ ਕਰਾਂਗੇ ਆਗੂਆਂ ਦੇ ਨਾਲ ਕਿ ਕੀ ਅਹਿਮ ਕਾਰਨ ਹੈ।
ਜਿੱਦਾਂ ਪੰਜਾਬ
ਬਾਈ ਜੀ, ਕੀ
ਮੈਂ ਅ, ਰਾਜ- ਜ਼ਿਲ੍ਹਾ ਅ, ਰਾਜੇਵਾਲ ਤੋਂ ਜ਼ਿਲ੍ਹਾ ਸੀਨੀਅਰ ਵਾਈਸ ਪ੍ਰਧਾਨ ਜਲੰਧਰ ਤੋਂ ਜੀ ਨਰਿੰਦਰ ਸਿੰਘ। ਅੱਜ ਅਸੀਂ ਮੈਂ ਟੂਲ ਵਰਕਰ ਯੂਨੀਅਨ ਦੇ ਸਮਰਥਨ ਦੇ ਵਿੱਚ ਆਏ ਆ, ਜੋ ਕਿ ਪਿਛਲੇ ਡੇਢ ਸਾਲ ਤੋਂ ਤੇ ਵਰਕਰਾਂ ਦੇ ਕੋਈ ਵੀ ਮੰਗਾਂ ਨਹੀਂ ਮੰਨੀਆਂ ਗਈਆਂ ਸੀ। ਇਹਨਾਂ ਦਾ ਜੋ ਵੀ ਭੱਤਾ ਸੀ ਨਹੀਂ ਵਧਾਇਆ ਗਿਆ, ਜੋ ਵੀ ਇਹਨਾਂ ਦੀ ਬਣਦੀ ਤਨਖਾਹ ਇਹਨਾਂ ਨੂੰ ਨਹੀਂ ਦਿੱਤੀ ਜਾਂਦੀ, ਤੇ ਉਸ ਮਸਲੇ ਦੇ ਵਿੱਚ ਅੱਜ ਅਸੀਂ ਇੱਥੇ ਇਹਨਾਂ ਦੇ ਸਮਰਥਨ ਦੇ ਵਿੱਚ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਪਹੁੰਚੇ ਹਾਂ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਅੱਜ ਜਿਹੜਾ ਇਹ ਟੋਲ ਟੈਕਸ ਵਾਲੇ ਕਰਮਚਾਰੀਆਂ ਨੇ ਧਰਨਾ ਦਿੱਤਾ, ਉਹਦੇ ਸਮਰਥਨ ਚ ਆਏ ਆ। ਤੇ ਟੋਲ ਟੈਕਸ ਵਾਲਿਆਂ ਦਾ ਵੀ ਜਾਇਜ਼ ਆ, ਇਹਨਾਂ ਨੂੰ ਨਾ ਤਾਂ ਤਨਖਾਹਾਂ ਚੰਗੀ ਤਰ੍ਹਾਂ ਮਿਲ ਰਹੀਆਂ, ਇਹਨਾਂ ਨਾਲ ਬਹੁਤ ਧੱਕਾ ਚੱਲ ਰਿਹਾ, ਮੁਲਾਜ਼ਮ ਵੀ ਘੱਟ ਜੱਗ ਰੱਖਦੇ ਆ ਇਹ, ਤੇ ਉਹਨਾਂ ਦੇ ਧਰਨੇ ਦਾ ਸਾਡੇ ਯੂਨੀਅਨ ਵੱਲੋਂ ਸਮਰਥਨ ਹੈ।
ਤੁਹਾਡਾ ਕੀ ਨਾਂ, ਤੁਹਾਡਾ ਕੀ ਉਹਦਾ ਆ?
ਜਸਮੇਰ ਸਿੰਘ ਢੀਂਡਸਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਫਿਲੌਰ ਪ੍ਰਧਾਨ।